ਬਿਲਕੁਲ ਸੱਚ ਸੁਣਾ ਰਿਹਾ ਸਟੋਰੀ। ਸਾਡਾ ਆਫਿਸ 'ਚ ਮੈਨੂੰ ਬੁਲਾਇਆ ਗਿਆ, ਕਿੰਗਸ ਕਾਲਜ ਲੰਡਨ ਹੈ ਜੀ, ਤੇ ਮੈਂ ਜਾ ਰਿਹਾ ਸੀ ਕੈਂਸਰ ਦੀ ਮੀਟਿੰਗ ਤੋਂ। ਮੈਂ ਕਿਹਾ, ਮਾਤਾ ਜੀ, ਤੁਸੀਂ ਠੀਕ ਹੋ? ਹਾਂ ਪੁੱਤ, ਅਸੀਂ ਠੀਕ ਹੈ, ਪਰ ਸਾਡੀ ਨੂੰਹ ਨੂੰ ਬੱਚਾ ਹੋਣ ਵਾਲਾ ਹੈ। ਤੇ ਮੈਂ ਕਿਹਾ, ਕੋਈ ਨਹੀਂ, ਇੰਨੇ ਸੋਹਣੇ ਹਸਪਤਾਲ, ਤੂੰ ਕਿਉਂ ਚਿੰਤਾ ਕਰਦੀ? ਕਹਿੰਦੀ, ਨਹੀਂ ਪੁੱਤ, ਸਾਡੇ ਇੱਕ ਪਹਿਲਾਂ ਕੁੜੀ ਹੈ ਹਨਾ, ਤੇ ਕਿਤੇ ਇੱਕ ਹੋਰ ਨਾ ਆ ਜਾਏ ਹੈ। ਪਹਿਲਾਂ ਤਾਂ ਉਹਨੇ ਕੁੜਾ ਕਿਹਾ ਕੁੜੀ ਨੂੰ, ਇੱਕ ਹੋਰ ਕੁੜਾ ਨਾ ਆ ਜਾਏ। ਉਹ ਘੰਟਾ ਕੁ ਸਾਡੀ ਮੀਟਿੰਗ ਚੱਲੀ, ਉਹ ਬੇਬੇ ਫੇਰ ਬੈਠੀਆਂ ਸੀ। ਤੇ I am ਪਾਗਲ, ਮੈਨੂੰ ਪਾਗਲ ਕਹਿ ਲਓ, ਉਹ ਕੈਂਸਰ ਲਈ ਕੰਮ ਕਰਦਾ ਮੈਂ, ਗੱਲਾਂ ਬੜੀਆਂ ਖਰੀਆਂ ਖਰੀਆਂ, ਮੈਨੂੰ ਪਾਗਲ ਕਹਿ ਸਕਦੇ ਹੋ। ਮੈਂ ਕਿਹਾ, ਮਾਤਾ, ਨੂੰਹ ਰਾਣੀ ਠੀਕ ਹੈ ਤੁਹਾਡੀ ਬੱਚੋ? ਕਹਿੰਦੀ, ਪੁੱਤ, ਉਹ ਤਾਂ ਠੀਕ ਹੈ, ਸਾਡੇ ਇੱਕ ਪੱਥਰ ਹੋਰ ਆ ਗਿਆ। ਤੇ ਮੈਂ ਪਾਗਲ ਹਾਂ। ਮੈਂ ਕਿਹਾ, ਮਾਂ, ਤੂੰ ਵੱਡਾ ਪੱਥਰ ਤੁਰਿਆ ਨਾ ਗਿਆ। ਔਰਤ ਔਰਤ ਦੀ ਦੁਸ਼ਮਣ ਬਣੀ ਬੈਠੀ ਹੈ, ਐਗਰੀ ਹੋ? ਪੱਥਰ ਕਹਿ ਰਹੀ ਹੈ ਨੰਨੀ ਮੁੰਨੀ ਜੀ ਨੂੰ। ਤੇ ਉਹਦੀ ਸਟੋਰੀ ਕੰਪਲੀਟ ਕਰਦੇ ਆ। ਫਿਰ ਉਹ ਭੈਣ ਦੇ ਦੋ ਬੇਟੀਆਂ ਹੋ ਗਈਆਂ। ਉਹ ਲੰਘਦੀ ਤੁਰੀ ਜਾਂਦੀ ਹੈ, ਸੱਸ ਦੇ ਮਿਹਣੇ ਤਾਨੇ, ਘਰੇ ਸ਼ਰਾਬੀ ਹਸਬੈਂਡ ਆ ਕੇ ਥੱਪੜ ਵੀ ਮਾਰ ਦਿੰਦਾ ਉਹਦੇ।